ਸਾਡੇ ਦਲਿਤ ਲੀਡਰ ਜਾਣੇ ਅਣਜਾਣੇ ਜਾਂ ਜਾਣ ਬੁੱਝ ਕੇ, ਇਸ ਗੱਲ ਦੀ ਸਮਝ ਨਹੀਂ ਆ ਰਹੀ ਵੀ ਉਹ ਸਾਡੇ ਸਮਾਜ ਦਾ ਰੁਤਬਾ ਉੱਚਾ ਚੱਕਣਾ ਚਾਹੀਦਾ ਅਤੇ ਉਹ ਸਾਡੇ ਮਨੋਬਲ ਨੂੰ ਤੋੜਨ ਵਾਲੇ ਪਾਸੇ ਜ਼ਿਆਦਾ ਆ ਰਹੇ ਆ। ਬੇਸ਼ੱਕ ਸਾਡੇ ਕੋਈ ਐਸਸੀ ਲੀਡਰ ਆ, ਬੇਸ਼ੱਕ ਕੋਈ ਬੁੱਧੀਜੀਵੀ ਆ ਜਾਂ ਸਾਡੇ ਐਸਸੀ ਇਤਿਹਾਸਕਾਰ ਆ। ਜਿਵੇਂ ਸਾਡੇ ਇੱਕ ਇਤਿਹਾਸਕਾਰ ਨੂੰ ਬਹੁਤ ਉੱਚਾ ਦਰਜਾ ਦਿੱਤਾ ਜਾਂਦਾ ਅਤੇ ਉਹਨੂੰ ਬਹੁਤ ਲੋਕ ਆਪਦੇ ਚਾਅ ਨਾਲ ਅਤੇ ਆਪਦੇ ਆਪ ਨੂੰ ਬੁੱਧੀਜੀਵੀ ਬਣਾਉਣ ਲਈ ਪੜ੍ਹ ਰਹੇ ਆ, ਪ੍ਰੋਫੈਸਰ ਗੁਰਨਾਮ ਸਿੰਘ। ਮੈਂ ਜਦੋਂ ਵੀ ਉਹਦੀਆਂ ਕੋਈ ਵੀ ਲਿਖਿਆ ਹੋਇਆ ਪੜ੍ਹਿਆ ਜਾਂ ਸੁਣਿਆ ਤਾਂ ਮੈਨੂੰ ਇੱਕ, ਹੋ ਸਕਦਾ ਵੀ ਮੈਂ ਗਲਤ ਹੋਵਾਂ, ਪਰ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਵੀ ਮੈਂ ਉਹਨੂੰ ਜਿੰਨਾ ਕੁ ਪੜ੍ਹਿਆ ਜਾਂ ਸੁਣਿਆ, ਮੈਂ ਉਹਦਾ ਇੱਕ ਹੀ ਰਵੱਈਆ ਦੇਖਿਆ, ਉਹਨੇ ਐਸਸੀ ਸਮਾਜ ਨੂੰ ਉਹਦਾ ਮਨੋਬਲ ਤੋੜਨ ਵਾਲੇ ਪਾਸੇ ਅਤੇ ਐਸਸੀ ਸਮਾਜ ਨੂੰ ਭੰਡਣ ਵਾਲੇ ਪਾਸੇ ਜ਼ਿਆਦਾ ਆਇਆ। ਜਿਹੜੀਆਂ ਗੱਲਾਂ ਕਿਸੇ ਸਮਾਜ ਨੂੰ ਉੱਚਾ ਵਿਖਾਉਣ ਵਾਲੀਆਂ ਕਰਨੀਆਂ ਚਾਹੀਦੀਆਂ, ਉੱਥੇ ਲਿਖਤਾਂ ਦੇ ਵਿੱਚ ਕਈ ਕੁਝ ਹੋਰ ਲਿਖੀ ਗਿਆ। ਜੇ ਸਾਡੇ ਪੁਰਾਣੇ ਬਜ਼ੁਰਗਾਂ ਨਾਲ ਅੱਤਿਆਚਾਰ ਹੋਏ ਆ, ਠੀਕ ਆ, ਉਹ ਅੱਤਿਆਚਾਰਾਂ ਦੀ ਬਰਾਬਰੀ ਲਈ ਦੇਣਾ ਸਾਨੂੰ ਇਹ ਸੁਨੇਹਾ ਚਾਹੀਦਾ ਇਤਿਹਾਸਕਾਰਾਂ ਨੂੰ, ਬੁੱਧੀਜੀਵੀ ਜਾਂ ਐਸਸੀ ਲੀਡਰਾਂ ਨੂੰ ਵੀ ਤੁਸੀਂ ਆਪਣੇ ਸਮਾਜ ਨੂੰ ਉੱਪਰ ਨੂੰ ਲੈ ਕੇ ਜਾਓ। ਤੁਸੀਂ ਇਹ ਬਹੁਤ ਸੁਲਝੇ ਹੋ ਅਤੇ ਉਹ ਉਸ ਸਮਾਜ ਦੇ ਹੋ ਜਿਹੜੇ ਸਮਾਜ ਦੇ ਲੋਕਾਂ, ਜਿਹੜੇ ਬਜ਼ੁਰਗ ਸੀਗੇ, ਜਿਵੇਂ ਬਾਬਾ ਜੀਵਨ ਸਿੰਘ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜਾਂ ਹੋਰ ਬਹੁਤ ਜੋਤੀ ਬਾਈ ਫੂਲੇ ਜੀ ਹੋਏ, ਜਾਂ ਜਿਨ੍ਹਾਂ ਦੇ ਵੀ ਨਾਂ ਸਾਨੂੰ ਮਾਣ ਨਾਲ ਲੈਣੇ ਚਾਹੀਦੇ, ਉਹਨਾਂ ਦੀ ਗੱਲ ਕਰਨੀ ਚਾਹੀਦੀ, ਨਾ ਕਿ ਇਹ ਗੱਲਾਂ ਕਰੀ ਜਾਣੀਆਂ ਵੀ ਸਾਡੇ ਜਿਹੜੇ ਬਜ਼ੁਰਗ ਸੀ ਉਹਨਾਂ ਨਾਲ ਬਹੁਤ ਮਾੜਾ ਵਤੀਰਾ ਹੋ ਰਿਹਾ ਸੀ, ਉਹ ਫਲਾਨਾ ਢਿਮਕਾ। ਅੱਜ ਦਾ ਅਜੋਕੇ ਸਮੇਂ ਦੇ ਵਿੱਚ ਸਾਨੂੰ ਆਪਦੇ ਐਸਸੀ ਸਮਾਜ ਦੇ ਬੱਚਿਆਂ ਦਾ ਮਨੋਬਲ ਉੱਚਾ ਚੱਕਣਾ ਚਾਹੀਦਾ, ਨਾ ਕਿ ਡੇਗਣਾ ਚਾਹੀਦਾ। ਹੋ ਸਕਦਾ ਮੈਂ ਗਲਤ ਹੋਵਾਂ, ਪਰ ਮੇਰਾ ਜਿਹੜਾ ਨਜ਼ਰੀਆ, ਕਿਉਂਕਿ ਮੈਂ ਜਦੋਂ ਵੀ ਕਿਸੇ ਐਸਸੀ ਲੀਡਰ ਨੂੰ ਬੋਲਦਾ ਦੇਖਦਾ ਤਾਂ ਉਹ ਪਹਿਲਾਂ ਸਭ ਤੋਂ ਪਹਿਲਾਂ ਸਾਡੇ ਐਸਸੀ ਲੋਕਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੰਦੇ ਆ, ਜਿਨ੍ਹਾਂ ਦੀ ਵਜ੍ਹਾ ਨਾਲ ਉਹ ਕੁਰਸੀਆਂ 'ਤੇ ਬੈਠੇ ਹੁੰਦੇ ਆ, ਅਤੇ ਭੰਡਣਾ ਸ਼ੁਰੂ ਕਰ ਦਿੰਦੇ ਆ। ਬਹੁਤ ਕੁਝ ਉਹਨਾਂ 'ਚ ਕਸੂਰ ਕੱਢਣ ਲੱਗ ਜਾਂਦੇ ਆ ਜਿਨ੍ਹਾਂ ਨੇ ਉਹਨਾਂ ਨੂੰ ਉਸ ਮੁਕਾਮ ਤੱਕ ਪਹੁੰਚਾਇਆ ਹੁੰਦਾ, ਅਤੇ ਆਪਦੀਆਂ ਗਲਤੀਆਂ ਨਹੀਂ ਮੰਨਦੇ ਵੀ ਜੇ ਇਹ ਲੋਕ ਉਹਨਾਂ ਨਾਲ ਨਹੀਂ ਜੁੜਦੇ ਤਾਂ ਕਿਹੜੀ ਵਜ੍ਹਾ ਨਾਲ ਨਹੀਂ ਜੁੜਦੇ। ਸੋ ਹੋ ਸਕਦਾ ਵੀ ਮੈਂ ਗਲਤ ਹੋਵਾਂ, ਪਰ ਮੈਂ ਜਿੱਥੋਂ ਤੱਕ ਆਪਦੇ ਆਪ ਨੂੰ, ਆਪਦੇ ਮਾਈਂਡ ਨੂੰ ਸਮਝਦਾ, ਮੈਂ ਜਿਹੜੀ ਆਪਦੀ ਸੋਚ ਨਾਲ ਗੱਲ ਕਰਦਾ, ਮੈਂ ਇਸ ਜਗ੍ਹਾ 'ਤੇ ਪ੍ਰੋਫੈਸਰ ਗੁਰਨਾਮ ਸਿੰਘ ਨੂੰ ਵੀ ਗਲਤ ਮੰਨਦਾ। ਉਹਦਾ ਫਰਜ਼ ਬਣਦਾ ਸੀਗਾ ਵੀ ਸਾਡੇ ਇਤਿਹਾਸ ਨੂੰ ਵਿਲੱਖਣ ਰੂਪ ਦੇਣ ਦੀ ਕੋਸ਼ਿਸ਼ ਕਰਨੀ ਚਾਹੀਦੀ, ਨਾ ਕਿ ਸਾਨੂੰ ਜਲੀਲ ਕਰਨ ਦੀ ਕੋਸ਼ਿਸ਼। ਜਿੱਥੋਂ ਤੱਕ ਮੈਂ ਉਹਨੂੰ ਪੜ੍ਹਿਆ ਸੁਣਿਆ, ਉਹਨੇ ਜ਼ਿਆਦਾਤਰ ਸਾਡੇ ਲੋਕਾਂ ਨੂੰ ਜਲੀਲ ਹੀ ਕੀਤਾ ਹੈ ਅਤੇ ਸਾਡੇ ਲੋਕ ਉਸ ਜਲਾਲਤ ਨੂੰ ਬੜੇ ਮਾਣ ਸਨਮਾਨ ਨਾਲ ਦੱਸਣ ਦੀ ਕੋਸ਼ਿਸ਼ ਕਰਦੇ ਆ। ਹੋ ਸਕਦਾ ਵੀ ਮੇਰੀ ਵੀਡੀਓ ਸੁਣ ਕੇ ਕਈਆਂ ਲੋਕਾਂ ਨੂੰ ਬੁਰਾ ਲੱਗੇ, ਜਿਨ੍ਹਾਂ ਨੂੰ ਲੱਗਦਾ ਤਾਂ ਭਾਈ ਮੈਂ ਖਿਮਾ ਚਾਹੁੰਦਾ, ਪਰ ਇਹ ਵਿਚਾਰਨ ਵਾਲੀਆਂ ਗੱਲਾਂ ਸਾਡੇ ਲੋਕਾਂ ਨੂੰ, ਸਾਡੇ ਲੀਡਰਾਂ ਨੂੰ, ਸਾਡੇ ਸਮਾਜ ਦਾ ਮਨੋਬਲ ਤੋੜਨ ਦੀ ਬਜਾਏ ਸਾਡੇ ਇਹ ਸਮਾਜ ਨੂੰ ਉੱਪਰ ਉੱਚਾ ਚੱਕਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਸਾਡੇ ਇਤਿਹਾਸਕਾਰਾਂ ਨੂੰ ਉਹ ਉਹਨਾਂ ਲੋਕਾਂ ਦਾ ਇਤਿਹਾਸ ਦੱਸਣਾ ਚਾਹੀਦਾ ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਵਿਕਸਿਤ ਕਰਨ ਦੇ ਵਿੱਚ ਸਾਡੇ ਇਹ ਸਾਡੀ ਕੌਮ ਨੇ ਜੋ ਕੁਰਬਾਨੀਆਂ ਕੀਤੀਆਂ, ਬੇਸ਼ੱਕ ਉਹ ਸਿੱਖ ਧਰਮ ਹੋਵੇ ਜਾਂ ਹੋਰ ਵੀ ਕਿਸੇ ਵੀ ਖੇਤਰ ਦੇ ਵਿੱਚ ਜਿਹੜੀਆਂ ਐਸੀ ਲੋਕਾਂ ਨੇ ਕੁਰਬਾਨੀਆਂ ਕੀਤੀਆਂ, ਉਹਦੀ ਗੱਲ ਕਰਨੀ ਚਾਹੀਦੀ ਆ, ਨਾ ਕਿ ਪ੍ਰੋਫੈਸਰ ਗੁਰਨਾਮ ਸਿੰਘ ਵਾਂਗੂ ਮਜ਼੍ਹਬੀ ਸਿੱਖ, ਵਾਲਮੀਕੀ ਅਤੇ ਚਮਿਆਰਾਂ ਦਾ ਜਿਹੜਾ ਇਤਿਹਾਸ ਲਿਖ ਕੇ ਉਹਨਾਂ ਨੂੰ ਜਲੀਲ ਕਰਨ ਵਾਲੀਆਂ ਕੋਸ਼ਿਸ਼ਾਂ ਕਦੇ ਨਹੀਂ ਕਰਨੀਆਂ ਚਾਹੀਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।